ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਵਧੀਆ ਵੀਡੀਓ ਆ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੋਸਤੋ, ਗੱਲ ਛੋਟੀ ਜੀ ਆ ਪਰ ਬਹੁਤ ਕੰਮ ਦੀ ਗੱਲ ਆ, ਫਾਇਦੇ ਦੀ ਗੱਲ ਆ ਹਨਾ। ਕਈ ਲੋਕ ਇਸ ਚੀਜ਼ ਨੂੰ ਸੋਚਦੇ ਨਹੀਂ ਹੈਗੇ ਵੀ ਥੋੜਾ ਜਿਹਾ ਆਪਣਾ ਫਾਇਦਾ ਸੋਚਣ ਵਾਸਤੇ ਆਪਣਾ ਬਹੁਤ ਵੱਡਾ ਨੁਕਸਾਨ ਕਰਾ ਲੈਂਦੇ ਆ। ਉਹ ਕਿਹੜੀ ਚੀਜ਼ ਆ? ਸਿਰਫ ਇੱਕ ਚੀਜ਼ ਜ਼ਿੰਦਗੀ 'ਚ ਧਿਆਨ ਰੱਖੋ, ਇਹ ਜ਼ਰੂਰ ਕਰੋ ਤੁਸੀਂ ਹਨਾ। ਜੇ ਤੁਸੀਂ ਆਪਣੀ ਸੇਫਟੀ ਚਾਹੁੰਦੇ ਹੋ ਹਨਾ ਤੇ ਆਪਣਾ ਫਾਇਦਾ ਚਾਹੁੰਦੇ ਹੋ ਹਨਾ, ਆਪਾਂ ਕੀ ਕਰਦੇ ਆ? ਆਪਾਂ ਬਾਜ਼ਾਰ ਜਾਂਦੇ ਆ, ਬੜਾ ਕੁਝ ਸਮਾਨ ਖਰੀਦਦੇ ਆ ਨਾ, ਸ਼ੋਪਿੰਗਾਂ ਕਰਦੇ ਆ ਹਨਾ, ਫਾਲਤੂ ਖਰਚਾ ਵੀ ਕਈ ਵਾਰ ਕਰ ਦਿੰਦੇ ਆ। ਸੋਚਦੇ ਆ ਕਈ ਵਾਰ ਚੀਜ਼ ਡਬਲ ਵੀ ਲੈ ਲੈਂਦੇ ਆ ਵੀ ਯਾਰ ਨਹੀਂ ਲੋੜ ਹੁੰਦੀ, ਆਪਾਂ ਤਾਂ ਵੀ ਲੈ ਲੈਂਦੇ ਆ ਹਨਾ। ਆਪਾਂ ਉੱਤੇ ਖਰਚੇ ਦੀ ਪਰਵਾਹ ਨਹੀਂ ਕਰਦੇ। ਪਰ ਜਦੋਂ ਗੱਲ ਆਉਂਦੀ ਆ ਹੈਲਥ ਪਾਲਿਸੀ ਦੀ ਹਨਾ, ਮੈਡੀਕਲ ਪਾਲਿਸੀ ਜਿਹੜੀ ਹੁੰਦੀ ਆ, ਉੱਥੇ ਆਪਾਂ ਕਹਿੰਦੇ ਆ ਯਾਰ ਕੀ ਪੈਸੇ ਦੇਣੇ ਆ ਹਨਾ, ਕੀ ਕੀ ਫਾਇਦਾ ਹੈ ਹੈਲਥ ਪਾਲਿਸੀ ਦਾ ਹਨਾ, ਇਹ ਕਿਹੜਾ ਵਾਪਸ ਵਾਪਸ ਮੁੜਦੇ ਆ ਜਾਂ ਕੀ ਆ। ਪਰ ਦੋਸਤੋ, ਜਦੋਂ ਕੋਈ ਬੰਦਾ ਬਿਮਾਰ ਹੁੰਦਾ ਨਾ, ਤਾਂ ਹਸਪਤਾਲਾਂ ਵਾਲੇ ਸਭ ਤੋਂ ਪਹਿਲਾਂ ਉਹਦੀਆਂ ਜੇਬਾਂ 'ਚੋਂ ਪੈਸੇ ਖਿੱਚਦੇ ਆ। ਤੇ ਸੋਚ ਕੇ ਦੇਖੋ, ਜਿਹੜੇ ਬੰਦੇ ਨੇ ਪੈਸੇ ਮਾੜੇ ਮਾੜੇ ਜੋੜ ਕੇ ਇਕੱਠੇ ਕੀਤੇ ਹੁੰਦੇ ਆ, ਤਾਂ ਇੱਕ ਝਟਕੇ 'ਚ ਸਾਰੇ ਪੈਸੇ ਲੱਗ ਜਾਂਦੇ ਆ। ਸੋ ਇਸ ਲਈ ਛੋਟੀ ਤੋਂ ਛੋਟੀ ਹੈਲਥ ਪਾਲਿਸੀ ਜ਼ਰੂਰ ਕਰਾ ਕੇ ਰੱਖੋ, ਖਾਸ ਕਰਕੇ ਕਿਉਂਕਿ ਜੇ ਇਨ ਕੇਸ ਰੱਬ ਨਾ ਕਰੇ ਕੋਈ ਪ੍ਰੋਬਲਮ ਆ ਜਾਵੇ ਤਾਂ ਤੁਹਾਡੇ ਜਿਹੜਾ ਪਾਲਿਸੀ ਦਾ ਖਰਚਾ ਹੈ ਉਹ ਪਾਲਿਸੀ ਵਾਲੇ ਚੱਕ ਲੈਣਗੇ। ਤੁਹਾਡੀ ਜਿਹੜੀ ਹੈਲਥ ਦਾ ਜਿਹੜਾ ਉਹ ਜੋ ਹਸਪੀਟਲ ਦਾ ਖਰਚਾ ਹੁੰਦਾ, ਉਹ ਪਾਲਿਸੀ ਵਾਲੇ ਚੱਕ ਲੈਣਗੇ। ਤੇ ਜੇ ਤੁਹਾਡੇ ਕੋਲ ਪਾਲਿਸੀ ਨਹੀਂ ਹੋਊਗੀ ਤਾਂ ਤੁਹਾਡੀ ਜਿਹੜੀ ਸੇਵਿੰਗ ਹੋਊਗੀ ਸਾਰੀ ਉਹ ਖਤਮ ਹੋ ਜਾਊਗੀ। ਸੋ ਇਹ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਧਿਆਨ 'ਚ ਰੱਖਿਆ ਕਰੋ, ਕਿਉਂਕਿ ਇਹ ਮੇਰੇ ਨਾਲ ਬੀਤੀ ਹੋਈ ਆ, ਮੈਂ ਤਾਂ ਹੀ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ। ਪਾਲਿਸੀ ਹੁੰਦੀ ਹੈ ਤਾਂ ਤੁਹਾਡੀ ਉਹ ਸੇਵਿੰਗ ਵੀ ਬਚ ਜਾਂਦੀ ਹੈ ਤੇ ਤੁਹਾਡਾ ਖਰਚਾ ਵੀ ਪਾਲਿਸੀ ਵਾਲੇ ਚੱਕ ਲੈਂਦੇ ਆ ਹਨਾ, ਜੇ ਪਾਲਿਸੀ ਹੋਵੇ ਤੁਹਾਡੇ ਕੋਲ। ਸੋ ਛੋਟੀ ਤੋਂ ਛੋਟੀ ਬਹੁਤ ਤਰ੍ਹਾਂ ਦੀਆਂ ਆਪਸ਼ਨਸ ਹੁੰਦੀਆਂ ਨੇ, ਪਾਲਿਸੀ ਜ਼ਰੂਰ ਕਰਾ ਕੇ ਰੱਖੋ। ਇਹ ਇੱਕ ਛੋਟੀ ਜਿਹੀ ਚੀਜ਼ ਤੁਹਾਡਾ ਬਹੁਤ ਵੱਡਾ ਫਾਇਦਾ ਕਰਵਾ ਸਕਦੀ ਆ, ਤੁਹਾਡਾ ਨੁਕਸਾਨ ਹੋਣ ਤੋਂ ਬਚਾ ਸਕਦੀ ਹੈ। Thank you very much, Sat Sri ਅਕਾਲ ਜੀ।